ਟਰੈਕ 50 ਵਾਲਾ ਆ ਗਿਆ ਜੀ।
ਇਹ 98 ਮਾਡਲ ਹੈ ਜੀ।
60 ਵਾਲਿਆਂ ਦਾ ਛੋਟਾ ਭਾਈ ਹੈ ਜੀ।
ਹਾਂਜੀ, ਸਾਰਾ ਓਰੀਜਨਲ ਟਰੈਕਟਰ ਆ, ਹਜੇ ਤੱਕ ਮਗਰਾੜ ਮਰੂੜ ਨਾਲ ਦੇ ਆ ਟਰੈਕਟਰ ਨੂੰ।
ਹਾਂਜੀ।
ਜੈਨੂਅਨ ਟਰੈਕਟਰ ਆ ਸਾਰਾ ਜਿੰਨਾ ਹੈਗਾ, ਐਂਡ ਵੀ ਕੋਈ ਵੀ ਨਹੀਂ ਚੇਂਜ ਹੋਇਆ ਅਜੇ ਤੱਕ, ਸਾਰੇ ਨਾਲ ਦੇ ਟਰੈਕਟਰ।
ਐਂਡ ਵੀ ਨਾਲ ਦੇ ਆ। ਠੀਕ ਹੈ ਜੀ।
ਜਾਲੀ ਜੂਲੀ ਸਾਰੀ ਨਾਲ ਦੀ ਆ ਟਰੈਕਟਰ ਦੀ ਹਜੇ ਤੱਕ।
ਇਹ ਵੀ ਓਰੀਜਨਲ ਹੀ ਹੈ ਬਾਈ?
ਹਾਂਜੀ, ਓਰੀਜਨਲ। ਇਹਦੀ ਡਿਮਾਂਡ ਹੈਗੀ ਆ ਵੀਰੇ 1,45,000 ਰੁਪਿਆ।
1.45?
ਹਾਂ, ਦੇ ਦਿਆਂਗੇ 1,30,000 ਦਾ।
ਸਵਾ ਦਾ ਕਰਦੇ।
ਮੌਕੇ ਤੇ ਕੋਈ ਨਹੀਂ, ਹੋ ਜਾਊਗਾ, ਮਾਣ ਤਾਨ ਕਰ ਦਿਆਂਗੇ।
60 ਵਾਲੇ ਫਾਰਮ ਟਰੈਕ ਬਾਹਲੇ ਰੱਖਦੇ ਨਾ ਬਾਈ।
ਜਿਆਦੇ ਫਾਰਮ ਟਰੈਕ ਹੀ ਆ, ਡਬਲ ਕਲੱਚ ਆ, ਸਾਰਾ ਓਰੀਜਨਲ ਟਰੈਕਟਰ, ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਆ, ਸਾਰਾ ਜੈਨੂਅਨ ਟਰੈਕਟਰ।
ਠੀਕ ਹੈ ਜੀ। ਤੇ ਗਾਰੰਟੀ ਹੈ ਬਈ ਰੰਗ ਪੇਂਟ ਦੀ?
ਰੰਗ ਦੀ ਗਾਰੰਟੀ ਹੈ ਵੀਰੇ।
ਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਹਾਂ Talwandi Sabo Tractor Mandi ਤੇ ਨਿੱਕੇ ਬਾਈ ਨਾਲ ਕਰਦੇ ਹਾਂ ਗੱਲਬਾਤ।
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ ਸਰ?
ਵਧੀਆ ਜੀ।
ਹੋਰ ਠੀਕ ਹੈ ਵੀਰੇ?
ਸਾਰੇ ਪੀਸ ਹੀ ਬਦਲੇ ਗਏ ਨਾ ਬਾਈ?
ਹਾਂ, ਸਾਰੇ ਚੇਂਜ ਹੋ ਗਏ।
ਠੀਕ ਹੈ ਜੀ। ਚਾਰ ਕੁ ਟਰੈਕਟਰ ਹੀ ਲਿਆਂਦਾ ਬਾਈ?
ਚਾਰ ਟਰੈਕਟਰ, ਹਾਂਜੀ।
ਠੀਕ ਹੈ ਜੀ। ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ ਫਾਰਮ ਟਰੈਕ 60 ਤੋਂ। ਕਿੰਨੇ ਮਾਡਲ ਹੈ ਜੀ ਇਹ?
ਇਹ 2007 ਮਾਡਲ ਹੈ ਵੀਰੇ।
7 ਮਾਡਲ ਹੈ।
ਹਾਂਜੀ, ਇਹ 14 ਦੇ ਟਾਇਰਾਂ 'ਚ ਆ ਵੀਰੇ।
ਠੀਕ ਹੈ ਜੀ।
ਡਬਲ ਕਲੱਚ ਹੈ ਜੀ।
ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ ਹੈਗੇ ਆ ਮਗਰਲੇ ਜੀ 70 ਪੈਸੇ, ਮੂਹਰਲੇ 80 ਪੈਸੇ।
ਠੀਕ ਹੈ ਜੀ। ਨੰਬਰ ਜੀ?
ਪੂਰਾ ਓਰੀਜਨਲ ਟਰੈਕਟਰ ਆ ਸਾਰਾ, ਨੰਬਰ ਹਰਿਆਣਾ ਜੀ ਇਹ।
ਠੀਕ ਹੈ ਜੀ। ਰੰਗ ਪੇਂਟ ਦਾ ਜੀ?
ਰੰਗ ਓਰੀਜਨਲ ਆ ਸਾਰਾ, ਮਗਰਾੜ ਮਰੂੜ ਚੈੱਕ ਕਰਾ ਦਿਓ, ਪੂਰੇ ਸਾਫ਼ ਹੈ ਜੀ।
ਠੀਕ ਹੈ ਜੀ। ਸੋਸਾ ਵਗੈਰਾ ਦਾ ਜੀ?
ਸਾਰੇ ਆ ਵੇਖੋ, ਜਿਹੜੀ ਚੀਜ਼ ਵੀਰੇ ਓਰੀਜਨਲਟੀ ਦੀ ਆ ਉਹ ਉਵੇਂ ਪਈ ਹੈ।
ਠੀਕ ਹੈ ਜੀ। 7 ਮਾਡਲ ਦੀ ਡਿਮਾਂਡ ਜੀ?
ਇਹਦੀ 275 ਹੈ ਵੀਰੇ।
ਠੀਕ ਹੈ ਜੀ।
ਦੇ ਦਿਆਂਗੇ 265 ਦਾ ਜੀ।
ਇੰਜਨ ਗੇਅਰ ਦਾ ਕਿਵੇਂ ਰਹੂ?
ਇੰਜਨ ਗੇਅਰ ਸਹੀ ਹੈ ਵੀਰੇ।
ਠੀਕ ਹੈ ਜੀ।
ਪੂਰਾ ਚੰਗਾ ਟਰੈਕਟਰ।
ਅੱਗੇ ਫੇਰ ਆ ਗਿਆ ਜੀ ਫਾਰਮ ਟਰੈਕ 60। ਇਹ ਪੰਜਾਬ ਨੰਬਰ ਹੈ ਜੀ?
ਇਹ ਪੰਜਾਬ ਨੰਬਰ ਆ, 2002 ਮਾਡਲ ਆ ਵੀਰੇ।
ਹਾਂਜੀ।
ਡਬਲ ਕਲੱਚ ਆ, ਸਾਰਾ ਓਰੀਜਨਲ ਆ ਹਜੇ ਤੱਕ, ਮਗਰਾੜ ਮਰੂੜ ਨਾਲ ਦੇ ਆ ਟਰੈਕਟਰ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਸਾਰਾ ਜੈਨੂਅਨ ਟਰੈਕਟਰ ਹੈਗਾ।
ਠੀਕ ਹੈ ਜੀ। ਓਰੀਜਨਲ
ਪੂਰਾ ਚੰਗਾ, ਇੰਜਨ ਗੇਅਰ ਦਾ ਵੀ ਪੂਰਾ ਚੰਗਾ ਟਰੈਕਟਰ ਹੈ ਜੀ।
ਠੀਕ ਹੈ ਜੀ।
ਪੰਜਾਬ ਨੰਬਰ ਹੈ, PB 26 ਖੰਨੇ ਦਾ ਜੀ। ਟਾਇਰ ਹੈਗੇ ਇਹਦੇ ਨੈਟ ਵੀਰੇ 65 ਤੋਂ 70 ਪੈਸੇ।
ਹਾਂਜੀ।
ਤੇ ਮੂਹਰਲੇ ਹੈਗੇ ਆ 70 ਪੈਸੇ।
ਠੀਕ ਹੈ ਜੀ। ਇਹ ਆ ਗਿਆ ਜੀ 2002 ਮਾਡਲ, ਡਿਮਾਂਡ ਇਹਦੀ ਕਿੰਨੀ ਹੈ ਜੀ?
ਡਿਮਾਂਡ ਇਹਦੀ 225 ਹੈ ਵੀਰੇ, ਦੇ ਦਿਆਂਗੇ 210 ਦਾ ਜੀ।
2 ਲੱਖ 10 ਦਾ ਜੀ?
ਹਾਂਜੀ।
ਠੀਕ ਹੈ ਜੀ। ਬਾਕੀ ਮੌਕੇ ਤੇ ਮਾਣ ਤਾਣ ਹੋ ਜੂ?
ਹਾਂ, ਮੌਕੇ ਤੇ ਹੋ ਜੂ ਵੀਰੇ ਮਾਣ ਤਾਨ, ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ, ਉਹਦਾ ਮਾਣ ਤਾਨ ਜ਼ਰੂਰ ਕਰਾਂਗੇ ਆਪਾਂ।
ਹਾਂਜੀ। ਠੀਕ ਹੈ ਜੀ। ਸਾਹਮਣੇ ਫਾਰਮ ਟਰੈਕ 50 ਵਾਲਾ ਆ ਗਿਆ ਜੀ।
ਇਹ 98 ਮਾਡਲ ਹੈ ਜੀ।
60 ਵਾਲਿਆਂ ਦਾ ਛੋਟਾ ਭਾਈ ਹੈ ਜੀ।
ਹਾਂਜੀ, ਸਾਰਾ ਓਰੀਜਨਲ ਟਰੈਕਟਰ ਆ, ਹਜੇ ਤੱਕ ਮਗਰਾੜ ਮਰੂੜ ਨਾਲ ਦੇ ਆ ਟਰੈਕਟਰ ਨੂੰ।
ਹਾਂਜੀ।
ਜੈਨੂਅਨ ਟਰੈਕਟਰ ਆ ਸਾਰਾ ਜਿੰਨਾ ਹੈਗਾ, ਐਂਡ ਵੀ ਕੋਈ ਵੀ ਨਹੀਂ ਚੇਂਜ ਹੋਇਆ ਅਜੇ ਤੱਕ, ਸਾਰੇ ਨਾਲ ਦੇ ਟਰੈਕਟਰ।
ਐਂਡ ਵੀ ਨਾਲ ਦੇ ਆ। ਠੀਕ ਹੈ ਜੀ। ਕੱਲਾ ਬੰਪਰ ਤੇ ਪੇਂਟ ਹੋਇਆ ਬਸ?
ਹਾਂ, ਬੰਪਰ ਬੈਟਰੀ ਬਕਸਾ ਹੋਇਆ, ਐਂਡ ਚੈੱਕ ਕਰਾ ਦੇ, ਹਜੇ ਤੱਕ ਨਾਲ ਦੇ ਆ ਵੀਰੇ।
ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ ਬਈ?
ਟਾਇਰ ਹੈਗੇ ਵੀਰੇ ਚਾਰੇ ਸਹੀ 60 ਪੈਸੇ।
ਕੰਪਨੀ ਦੇ ਟਾਇਰ ਆ ਵਧੀਆ।
ਹਾਂ, ਮਗਰ ਗੁੱਡੀਅਰ ਦੇ, ਮੂਹਰੇ MRF ਦੇ ਆ।
ਠੀਕ ਹੈ ਜੀ।
ਜਾਲੀ ਜੂਲੀ ਸਾਰੀ ਨਾਲ ਦੀ ਆ ਟਰੈਕਟਰ ਦੀ ਹਜੇ ਤੱਕ।
ਇਹ ਵੀ ਓਰੀਜਨਲ ਹੀ ਹੈ ਬਾਈ?
ਹਾਂਜੀ, ਓਰੀਜਨਲ।
ਠੀਕ ਹੈ ਜੀ। ਟੁੱਟੀ ਟੁੱਟੀ ਵੀ ਨਹੀਂ ਹੈਗੀ ਨਾ?
ਹਾਂਜੀ, ਜਮਾਂ ਸਾਫ਼ ਟਰੈਕਟਰ ਆ ਪੂਰਾ। ਇਹਦੀ ਡਿਮਾਂਡ ਹੈਗੀ ਆ ਵੀਰੇ 1,45,000 ਰੁਪਿਆ।
ਠੀਕ ਹੈ ਜੀ। 1.45?
ਹਾਂ, ਦੇ ਦਿਆਂਗੇ 1,30,000 ਦਾ।
ਸਵਾ ਦਾ ਕਰਦੇ।
ਮੌਕੇ ਤੇ ਕੋਈ ਨਹੀਂ, ਹੋ ਜਾਊਗਾ, ਮਾਣ ਤਾਨ ਕਰ ਦਿਆਂਗੇ।
ਹੋਰ ਅੱਗੇ ਜੀ?
ਅੱਗੇ ਹੈਗਾ 8 ਮਾਡਲ ਜੀ।
8 ਮਾਡਲ।
PB 19 number ਹੈ ਜੀ ਬਰਨਾਲੇ ਦਾ।
60 ਵਾਲੇ ਫਾਰਮ ਟਰੈਕ ਬਾਹਲੇ ਰੱਖਦੇ ਨਾ ਬਾਈ?
ਜਿਆਦੇ ਫਾਰਮ ਟਰੈਕ ਹੀ ਆ, ਡਬਲ ਕਲੱਚ ਆ, ਸਾਰਾ ਓਰੀਜਨਲ ਟਰੈਕਟਰ ਹੈ।
PB 19 ਬਰਨਾਲੇ ਦਾ ਨੰਬਰ।
ਟਾਇਰ ਟਰੈਕਟਰ ਨੂੰ ਹੈਗੇ ਚਾਰੇ 90 ਪੈਸੇ।
ਹਾਂਜੀ।
ਚੈੱਕ ਕਰਾ ਦੇ, ਮੂਹਰੇ MRF ਹੈ, ਮਗਰ BKT ਦੇ ਆ।
ਹਾਂਜੀ।
ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਆ, ਸਾਰਾ ਜੈਨੂਅਨ ਟਰੈਕਟਰ।
ਠੀਕ ਆ ਜੀ। ਤੇ ਗਾਰੰਟੀ ਆ ਬਈ ਰੰਗ ਪੇਂਟ ਦੀ?
ਰੰਗ ਦੀ ਗਾਰੰਟੀ ਹੈ ਵੀਰੇ, ਕੋਈ ਬੰਪਰ ਬੈਟਰੀ ਬਕਸਾ ਹੋਇਆ, ਹੋਰ ਕਿਤੇ ਵੀ ਨਹੀਂ।
ਠੀਕ ਆ ਜੀ।
ਸਾਰਾ genuine tractor.
Engine gear ਦਾ?
ਰਿਮ ਰੁਮ ਚੈੱਕ ਕਰਾ ਦੇ, ਹਜੇ ਤੱਕ ਕਿਤੇ ਕੋਈ ਝਰੀਟ ਚੱਪਾ ਵੀ ਨਹੀਂ ਗੀ, ਪੂਰੇ ਸਾਫ਼ ਟਰੈਕਟਰ ਦੇ ਰਿਮ ਹੈ।
ਠੀਕ ਆ ਜੀ। ਕੰਡੀਸ਼ਨ ਦਾ ਪੂਰਾ ਵਧੀਆ ਪਿਆ ਹੈ।
ਪੂਰਾ ਚੰਗਾ ਟਰੈਕਟਰ ਹੈ ਜੀ।
ਠੀਕ ਆ ਜੀ। ਡਿਮਾਂਡ ਜੀ?
ਡਿਮਾਂਡ ਇਹਦੀ ਹੈਗੀ ਹੈ ਵੀਰੇ 285 ਜੀ।
ਹਾਂਜੀ।
ਦੇ ਦਿਆਂਗੇ 275 ਦਾ ਜੀ।
275 ਦਾ ਜੀ। ਠੀਕ ਆ ਜੀ। ਤੇ ਕੰਟੈਕਟ ਨੰਬਰ ਦੱਸ ਦਿਓ ਜੀ।
98036 12799।
ਹਾਂਜੀ। ਠੀਕ ਆ ਜੀ। ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ।
ਇੱਕ ਨਾ ਆਪਣੇ ਕੋਲੇ 13 ਮਾਡਲ ਟਰੈਕਟਰ ਹੈ EPI।
ਠੀਕ ਹੈ ਜੀ।
1400 ਘੰਟਾ ਚੱਲਿਆ ਵਾ ਟਰੈਕਟਰ, ਇਸ ਟਾਈਮ ਆਪਣੇ ਘਰੇ ਚੱਲੀ ਜਾਂਦਾ, ਵਾਹਣ ਵਾਹੀ ਜਾਂਦੇ ਆਪਾਂ, ਕਣਕ ਬੀਜੀ ਜਾਂਦੇ ਆਂਗੇ।
ਹਾਂਜੀ।
ਸਾਰਾ ਜੈਨੂਅਨ ਟਰੈਕਟਰ ਆ, ਨਾਲ ਦੇ ਟਰੈਕਟਰ ਨੂੰ ਟਾਇਰ ਹੈਗੇ ਆ, ਮਗਰਲੇ 65 ਪੈਸੇ ਆ, ਮੂਹਰਲੇ 75 ਪੈਸੇ ਆ।
ਠੀਕ ਹੈ ਜੀ।
ਵਾਹ ਕੇ ਤਸੱਲੀ ਕਰਕੇ ਲੈ ਜੇ ਭਲਾ ਬੰਦਾ।
ਹਾਂਜੀ।
1400 ਘੰਟਾ ਓਰੀਜਨਲ ਚੱਲਿਆ ਵਾ।
ਫੋਟੋ ਫਾਟੋ ਪਾ
ਹਾਂ, ਫੋਟੋ ਪਾ ਦਿਆਂਗੇ, ਆਪਣੇ ਨਾਲ ਕੰਟੈਕਟ ਕਰ ਲੇ ਬੰਦਾ ਨੰਬਰ ਤੇ।
ਠੀਕ ਹੈ ਜੀ।
ਚਾਹੇ ਵਾਹ ਕੇ ਤਸੱਲੀ ਕਰ ਲੇ ਘਰੇ ਤੇ ਚੱਲੀ ਜਾਂਦਾ ਇਸ ਟਾਈਮ।
ਠੀਕ ਹੈ ਜੀ।
ਹਾਂਜੀ।
ਸਕਰੀਨ ਤੇ ਨੰਬਰ ਆ, ਕਰ ਲਿਓ ਕੰਟੈਕਟ। ਧੰਨਵਾਦ।